ਹਾਂਜੀ ਦੋਸਤੋ, ਅੱਜ ਅਸੀਂ ਵੀਡੀਓ ਲੈ ਕੇ ਆਏ ਹੈ ਜੋ ਕਿ ਰੰਧਾਵਾ ਰੋਡ ਦੀ ਹੈ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ, ਅੱਜ ਤੋਂ 2 ਸਾਲ ਪਹਿਲਾਂ ਸਾਡੇ ਖਾਸ ਦੋਸਤ, ਸਾਡੇ Happy Customer Anil Kumar ji ਸਾਨੂੰ ਮਿਲੇ ਸੀ, ਜਿਨ੍ਹਾਂ ਨੇ 2 ਸਾਲ ਪਹਿਲਾਂ ਸਾਡੇ ਤੋਂ ਪਲਾਟ ਲਿੱਤਾ ਏ। ਅਸੀਂ ਉਹਨਾਂ ਨੂੰ ਫਿਰ ਲਗਜ਼ਰੀ ਵਿਲਾ ਵੀ ਬਣਾ ਕੇ ਦਿੱਤਾ ਸੀ ਤੇ ਅੱਜ ਆਪਾਂ ਉਹਨਾਂ ਦੇ ਰਿਵਿਊ ਲੈ ਕੇ ਤੁਹਾਨੂੰ ਵੀਡੀਓ 'ਚ ਦੱਸਾਂਗੇ ਕਿ ਉਹਨਾਂ ਨੂੰ ਆਪਾਂ ਕਿੱਦਾਂ ਦੀ ਸਰਵਿਸ ਦਿੱਤੀ ਹੈ ਤੇ ਉਹਨਾਂ ਦਾ ਐਕਸਪੀਰੀਅੰਸ ਸਾਡੇ ਨਾਲ ਕਿੱਦਾਂ ਦਾ ਰਿਹਾ। ਆਜੋ। ਹਾਂਜੀ, ਸਤਿ ਸ੍ਰੀ ਅਕਾਲ, ਨਮਸਕਾਰ ਜੀ। ਮੈਂ ਨਿਤੇਸ਼ ਕੁਮਾਰ ਮੰਨਤ ਗਰੁੱਪ ਵੱਲੋਂ ਜੀ। ਅੱਜ ਆਪਾਂ ਅਨਿਲ ਕੁਮਾਰ ਜੀ ਕੋਲ ਆਏ ਨੇ, ਜੋ ਕਿ ਅੱਜ ਤੋਂ 2 ਸਾਲ ਪਹਿਲਾਂ ਦਿੱਲੀ ਤੋਂ ਆਏ ਸੀ ਤੇ ਉਹ 2 ਸਾਲ ਤੋਂ ਮੰਨਤ ਗਰੁੱਪ ਨਾਲ ਜੁੜੇ ਹੋਏ ਨੇ। ਮੰਨਤ ਗਰੁੱਪ ਨਾਲ ਜੋ ਵੀ ਉਹਨਾਂ ਦਾ ਐਕਸਪੀਰੀਅੰਸ ਰਿਹਾ, ਅੱਜ ਉਹ ਸਾਡੇ ਨਾਲ ਸ਼ੇਅਰ ਕਰਨਗੇ ਤੇ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ। ਹਾਂਜੀ ਅਨਿਲ ਕੁਮਾਰ ਜੀ, ਨਮਸਕਾਰ ਜੀ।
ਨਮਸਕਾਰ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਸਰ, ਵਧੀਆ, ਤੁਸੀਂ ਸੁਣਾਓ?
ਹੋਰ ਅਨਿਲ ਕੁਮਾਰ ਜੀ, ਆਪਣੇ ਬਾਰੇ ਦੱਸੋ।
ਬਸ ਸਰ ਵਧੀਆ, ਤੁਸੀਂ ਸੁਣਾਓ, ਅੱਜ ਕਿਵੇਂ ਆਣਾ ਹੋਇਆ?
ਬਸ ਠੀਕ ਹੈ ਅਨਿਲ ਕੁਮਾਰ ਜੀ, ਅੱਜ ਤੁਹਾਨੂੰ ਮਿਲਣ ਆਏ ਸੀ। ਅੱਛਾ। ਅਸੀਂ ਨਾ ਆਪਣੀ ਵੀਡੀਓ ਪਾ ਰਹੇ ਸੀ, ਆਪਣੀ ਆਡੀਅੰਸ ਨੂੰ ਦੱਸਣਾ ਸੀ ਵੀ ਅਨਿਲ ਕੁਮਾਰ ਜੀ ਸਾਨੂੰ ਅੱਜ ਤੋਂ 2 ਸਾਲ ਪਹਿਲਾਂ ਮਿਲੇ ਸੀ।
ਜੀ ਜੀ, ਬਿਲਕੁਲ, 2 ਸਾਲ ਹੋ ਗਏ ਜੀ, ਅੱਜ ਵਾਕਈ 2 ਸਾਲ ਹੋ ਗਏ ਇਸ ਘਰ ਹੀ ਸਾਨੂੰ।
ਹਾਂਜੀ, ਤੇ ਉਹਦੇ ਬਾਰੇ ਨਾ ਸਾਡੀ ਆਡੀਅੰਸ ਨੂੰ ਦੱਸੋ ਕਿ ਤੁਸੀਂ 2 ਸਾਲ ਪਹਿਲਾਂ, 3 ਸਾਲ ਪਹਿਲਾਂ ਜਦੋਂ ਵੀ ਖਰੜ ਆਏ ਸੀ, ਕਿੱਦਾਂ ਪ੍ਰਾਪਰਟੀ ਲੱਭੇ ਤੁਹਾਨੂੰ, ਸਾਡਾ ਆਫਿਸ ਕਿਵੇਂ ਮਿਲਿਆ, ਕਿਸ ਤਰ੍ਹਾਂ ਕੰਟੈਕਟ ਕਰਿਆ?
ਜੀ, ਨਮਸਕਾਰ ਜੀ, ਮੇਰਾ ਨਾਮ ਅਨਿਲ ਕੁਮਾਰ ਹੈ ਜੀ। ਮੈਂ ਪਹਿਲੇ ਦਿੱਲੀ ਰਹਿੰਦਾ ਸੀ। ਅੱਜ ਤੋਂ 3 ਸਾਲ ਪਹਿਲੇ ਮੈਂ ਖਰੜ ਆਇਆ ਔਰ ਖਰੜ ਆ ਕੇ ਮੈਂ ਪਹਿਲੇ ਪ੍ਰਾਪਰਟੀ ਸਰਚ ਕਰਦਾ ਰਿਹਾ।
ਠੀਕ ਹੈ ਜੀ।
ਕਾਫੀ ਜਗ੍ਹਾ ਘੁੰਮੇ, ਨਹੀਂ ਸਮਝ ਆਉਂਦਾ ਸੀ, ਕਿਧਰੇ ਸਮਝ ਆਉਂਦਾ ਸੀਗਾ।
ਠੀਕ ਹੈ ਜੀ।
ਤੇ ਕੁਦਰਤੀ ਇੱਕ ਵਾਰੀ ਸਾਨੂੰ ਮਿਸਟਰ ਰਿਤੇਸ਼ ਕੁਮਾਰ ਜੀ, ਤੁਹਾਡੇ ਜਿਹੜੇ ਐਮਡੀ ਸਾਹਿਬ ਨੇ, ਉਹ ਸਾਨੂੰ ਮਿਲੇ।
ਹਾਂਜੀ ਹਾਂਜੀ। ਹਾਂਜੀ।
ਫਿਰ ਉਹਨਾਂ ਨੇ ਸਾਨੂੰ ਕੁਝ ਸੁਜੈਸਟ ਕੀਤੀ ਪ੍ਰਾਪਰਟੀ।
ਠੀਕ ਹੈ।
ਫਿਰ ਸਾਨੂੰ ਇਹ ਪਲਾਟ ਉਹਨਾਂ ਨੇ ਸੁਜੈਸਟ ਕਰਿਆ, ਫਿਰ ਸਾਨੂੰ ਪਸੰਦ ਆਇਆ, ਲੋਕੇਸ਼ਨ ਵੀ ਅੱਛੀ ਲੱਗੀ।
ਅੱਛਾ ਜੀ।
ਘਰਦਿਆਂ ਨੂੰ ਸਭ ਨੂੰ ਪਸੰਦ ਆਈ।
ਅੱਛਾ ਜੀ।
ਫਿਰ ਅਸੀਂ ਉਹਨਾਂ ਦੇ ਥਰੂ ਇਹਨੂੰ ਬਾਈ ਕੀਤਾ, ਪਰਚੇਸ ਕੀਤਾ।
ਅੱਛਾ ਜੀ। ਤੇ ਜੋ ਤੁਹਾਨੂੰ ਇਹਨਾਂ ਨੇ ਲੋਕੇਸ਼ਨ ਦੱਸੀ ਹੈ, ਜੋ ਪਲਾਟ ਤੁਹਾਨੂੰ ਦਿੱਤਾ ਸੀ, ਉਹਦੇ ਨੀਅਰ ਕੀ ਕੀ ਦਿੱਤਾ ਤੁਹਾਨੂੰ, ਕੀ ਕੀ ਫੈਸਿਲਿਟੀ ਬੈਨੀਫਿਟ ਹੋਏ ਜੋ?
ਇਹਦੇ ਨੀਅਰ ਸੀਗਾ ਵੀ ਇਹ ਇੱਕ ਤੇ ਸ਼ਹਿਰ ਦੇ ਬਾਹਰੋਂ ਬਾਹਰ ਹੈ।
ਠੀਕ ਹੈ ਜੀ।
ਠੀਕ ਹੈ, ਨਾਲ ਇਹਦੇ ਬੱਸ ਸਟੈਂਡ ਨੇੜੇ ਹੈ, ਖਰੜ ਦੀ ਮੇਨ ਬਾਜ਼ਾਰ ਨੇੜੇ ਹੈ।
ਠੀਕ ਹੈ ਜੀ।
ਹਸਪੀਟਲ, ਸਿਵਲ ਹਸਪੀਟਲ ਨੇੜੇ ਹੈ ਬਿਲਕੁਲ।
ਠੀਕ ਹੈ ਜੀ।
ਬਾਕੀ ਸਕੂਲ, ਬੱਚੇ ਦਾ ਸਕੂਲ ਸੀਗਾ, ਦਿੱਲੀ ਤੋਂ ਆਏ, ਐਡਮਿਸ਼ਨ ਵੀ ਕਰਨਾ ਸੀ।
ਅੱਛਾ ਜੀ।
ਤੇ ਸਕੂਲ ਵੀ ਨੇੜੇ ਮਿਲ ਗਿਆ, ਬਹੁਤ ਅੱਛਾ ਸਕੂਲ ਮਿਲ ਗਿਆ।
ਠੀਕ ਹੈ।
ਇੰਡਸ ਪਬਲਿਕ ਸਕੂਲ ਬਿਲਕੁਲ ਨੇੜੇ ਹੈ।
ਠੀਕ ਹੈ ਜੀ।
ਬੇਟਾ ਮੇਰਾ ਉੱਥੇ ਉੱਥੇ ਪੜ੍ਹਦਾ ਹੈ।
ਅੱਛਾ।
ਬਾਕੀ ਸਾਨੂੰ ਸਾਰੀ ਫੈਸਿਲਿਟੀ ਮਿਲ ਗਈ ਇੱਥੇ।
ਵਧੀਆ, ਮਤਲਬ ਵਧੀਆ ਸਰਵਿਸ ਦਿੱਤੀ।
ਬਹੁਤ ਅੱਛਾ ਲੱਗਿਆ, ਬਹੁਤ ਅੱਛਾ ਲੱਗਿਆ, ਏਰੀਆ ਵੀ ਅੱਛਾ ਲੱਗਿਆ।
ਠੀਕ ਹੈ ਜੀ।
ਗੁਰੂ ਕਿਰਪਾ ਨਗਰ ਹੈ, ਰੰਧਾਵਾ ਰੋਡ ਤੇ।
ਠੀਕ ਹੈ ਜੀ।
ਨੀਅਰ ਰੰਧਾਵਾ ਫਾਰਮ ਤੇ।
ਤੇ ਮੈਨੂੰ ਇਹ ਦੱਸੋ ਜੀ ਅਨਿਲ ਕੁਮਾਰ ਜੀ, ਜਿਹੜਾ ਤੁਹਾਨੂੰ ਇਹਨਾਂ ਨੇ ਪਲਾਟ ਦਿੱਤਾ ਸੀ, ਕੋਠੀ ਦਿੱਤੀ ਸੀ, ਕਿਆ ਕੁਛ ਦਿੱਤਾ ਸੀ?
ਇਹ ਪਲਾਟ ਪਰਚੇਸ ਕਰਿਆ, ਫਿਰ ਸਾਨੂੰ ਪ੍ਰੋਬਲਮ ਇਹ ਵੀ ਸੀ ਕਿ ਵੀ ਅਸੀਂ ਕੰਸਟਰਕਟ ਕਿਵੇਂ ਕਰੀਏ, ਉਹਨੂੰ ਬਣਾਈਏ ਕਿਵੇਂ, ਅਸੀਂ ਇਹ ਸੋਚ ਪੈ ਗਏ।
ਠੀਕ ਹੈ।
ਫਿਰ ਰਿਤੇਸ਼ ਕੁਮਾਰ ਜੀ ਨਾਲ ਗੱਲਬਾਤ ਹੋਈ ਸਾਰਾ, ਉਹਨਾਂ ਨੇ ਕਿਹਾ ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਤੁਹਾਡੇ ਨਾਲ ਆ, ਤੁਹਾਡਾ ਸਾਰਾ ਕੰਮ ਮੈਂ ਕਰਾ ਕੇ ਦਊਂਗਾ।
ਅੱਛਾ।
ਫਿਰ ਉਹਨਾਂ ਨੇ ਸਾਡਾ ਪਹਿਲੇ ਸਾਰਾ ਮੈਪ, ਜਿਹੜਾ ਮੈਪ ਵਗੈਰਾ ਪਾਸ ਦੀ ਇਸ਼ੂ ਪ੍ਰੋਬਲਮ ਆਂਦਾ ਇੱਥੇ ਆਂਦਾ, ਦਿੱਕਤ ਆਂਦੀ, ਉਹਨਾਂ ਨੇ ਸਾਰਾ ਸਾਡਾ ਸੌਰਟ ਆਊਟ ਕਰਿਆ।
ਠੀਕ ਹੈ ਜੀ।
ਵਿਦਇਨ 1 ਮੰਥ ਸਾਡੀ ਰਜਿਸਟਰੀ, ਮੈਪ ਵਗੈਰਾ ਸਾਰਾ ਕਲੀਅਰ ਹੋ ਗਿਆ।
ਠੀਕ ਹੈ ਜੀ।
ਜਿਹੜਾ ਪਾਸਿੰਗ ਸੀਗਾ, ਢਾਈ ਮੰਜ਼ਿਲ ਪਾਸ ਕਰਵਾ ਕੇ ਦਿੱਤਾ ਉਹਨਾਂ ਨੇ ਸਾਨੂੰ।
ਠੀਕ ਹੈ ਜੀ।
ਠੀਕ ਹੈ, ਫਿਰ ਅਸੀਂ ਕੰਸਟਰਕਸ਼ਨ ਦੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕੰਸਟਰਕਸ਼ਨ ਵੀ ਮੈਂ ਹੀ ਕਰਵਾ ਦੂੰਗਾ।
ਠੀਕ ਹੈ ਜੀ।
ਉਹਨਾਂ ਕੋਲ ਅੱਛੀ ਲੇਬਰ ਵੀ ਹੈ, ਸਾਰੇ ਮਤਲਬ ਮਿਸਤਰੀ ਵਗੈਰਾ ਵੀ ਵਧੀਆ ਹੈ।
ਕੰਮ ਵਗੈਰਾ ਉਹ ਬਹੁਤ ਅੱਛਾ ਕਰਦੇ ਆ। ਫਿਰ ਅਸੀਂ ਉਹਨਾਂ ਨਾਲ ਡੀਲ ਕਰ ਲਈ।
ਠੀਕ ਹੈ, ਤੇ ਜਿਹੜਾ ਤੁਹਾਨੂੰ ਉਹਨਾਂ ਨੇ ਪਲੋਟ ਦਿੱਤਾ ਸੀ, ਉਹਦੀ ਰਜਿਸਟਰੀ ਤਾਂ ਚਲੋ ਤੁਹਾਡੀ ਉਹਨਾਂ ਨੇ ਇੱਕ ਮੰਥ 'ਚ ਕਰਾ ਦਿੱਤੀ। ਤੇ ਜਿਹੜੇ ਤੁਸੀਂ ਹੁਣ ਕੋਠੀ ਬਣਾਈ, ਆਪਣਾ ਵਿਲਾ ਬਣਾਇਆ ਹੈ, ਉਹਨਾਂ ਨੇ ਬਣਾ ਕੇ ਦਿੱਤਾ, ਉਹਦੇ ਵਿੱਚ ਉਹਨਾਂ ਨੇ ਤੁਹਾਨੂੰ ਕਿੱਦਾਂ ਦਾ ਮਾਲ ਲਾ ਕੇ ਦਿਆ, ਮਟੀਰੀਅਲ, ਲਾਈਟਾਂ ਵਗੈਰਾ?
ਤੁਹਾਡੇ ਸਾਹਮਣੇ ਸਰ, ਵਧੀਆ ਸਾਰਾ ਮਟੀਰੀਅਲ ਹੈ, ਸਾਨੂੰ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ।
ਅੱਛਾ ਜੀ।
ਸਾਨੂੰ 1.5 ਸਾਲ ਹੋ ਗਏ ਇਸ ਘਰ ਹੀ ਰਹਿੰਦੇ ਹੋਏ, ਅਰਾਊਂਡ 1 ਸਾਲ 4-5 ਮਹੀਨੇ ਹੋ ਗਏ।
ਠੀਕ ਹੈ ਜੀ।
ਸਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈ।
ਠੀਕ ਹੈ ਜੀ।
ਕੋਈ ਦਿੱਕਤ ਨਹੀਂ, ਨਾ ਕਿਸੇ ਕੋਈ ਲਾਈਟ 'ਚ, ਨਾ ਕੋਈ ਕੰਸਟਰਕਸ਼ਨ ਦੇ ਮਾਮਲੇ 'ਚ, ਨਾ ਕੋਈ ਪਾਣੀ।
ਅੱਛਾ ਜੀ।
ਸਮਰਸੀਬਲ ਉਹਨਾਂ ਨੇ ਕਰਵਾ ਕੇ ਦਿੱਤਾ ਸਾਨੂੰ, ਬੋਰ ਕਰਵਾ ਕੇ ਦਿੱਤਾ।
ਵਧੀਆ ਹੈ ਵੀ ਤੁਸੀਂ ਇੰਨੀ ਦੂਰ ਤੋਂ ਆਏ ਹੈ, ਤੁਹਾਡਾ ਉਰੇ ਆ ਕੇ Mannat Group ਨਾਲ ਮਿਲੇ।
ਸਾਨੂੰ ਤਾਂ ਇਹੀ ਟੈਨਸ਼ਨ ਸੀ ਕਿ ਅਸੀਂ ਇੰਨੀ ਦੂਰੋਂ ਆਉਣਾ।
ਤੁਹਾਡਾ ਭਰੋਸਾ ਬਣ ਗਿਆ।
ਬਿਲਕੁਲ, ਬਿਲਕੁਲ। ਇਹ ਮੇਰੀ ਵਾਈਫ ਹੈ, ਇਹਨਾਂ ਨੂੰ ਪੁੱਛ ਕੇ ਦੇਖ ਲਓ ਤੁਸੀਂ।
ਅੱਛਾ ਜੀ।
ਕਿੱਦਾਂ ਵੀ ਤੁਹਾਨੂੰ ਐਕਸਪੀਰੀਅੰਸ, ਸਾਨੂੰ ਲੇਡੀਜ਼ ਜਲਦੀ ਜਲਦੀ ਦੱਸਦੀ ਹੈ, ਜ਼ਿਆਦਾ ਵਧੀਆ ਦੱਸਦੀ ਹੈ।
ਨਹੀਂ, ਵਧੀਆ ਸੀ, ਬਹੁਤ ਵਧੀਆ।
ਵਧੀਆ ਰਿਹਾ ਜੀ?
ਬਹੁਤ ਵਧੀਆ।
ਜੋ ਤੁਸੀਂ ਸੋਚਿਆ ਤਾਂ ਉਸ ਤੋਂ ਜ਼ਿਆਦਾ ਨਹੀਂ, ਆਪਾਂ ਦੂਈ ਜਗ੍ਹਾ ਕਿਤੇ ਜਾਂਦੇ ਭਰੋਸਾ ਕਰਨਾ ਥੋੜਾ ਜਿਹਾ ਔਖਾ ਲੱਗਦਾ ਨਵੀਂ ਜਗ੍ਹਾ ਤੇ।
ਨਹੀਂ, ਬਹੁਤ ਵਧੀਆ ਸੀ, ਬਹੁਤ ਵਧੀਆ।
ਨਹੀਂ, ਭਰੋਸੇਮੰਦ ਹੈਗੇ ਜੀ ਉਹ ਬਹੁਤ ਜ਼ਿਆਦਾ।
ਹਾਂ, ਉਹ ਤਾਂ
ਸਪੋਰਟਿਵ ਨੇ ਬਹੁਤ ਜ਼ਿਆਦਾ, ਭਰੋਸੇਮੰਦ ਵੀ ਬਹੁਤ ਜ਼ਿਆਦਾ ਨੇ। ਹੋਰਾਂ ਦੇ ਮੁਤਾਬਿਕ ਜਿਹੜੇ ਕਈ, ਤੁਹਾਨੂੰ ਪਤਾ ਹੈ ਅੱਜਕੱਲ ਕਿਆ ਮਾਹੌਲ ਹੈ, ਬੰਦਾ ਡਰਦਾ ਹੀ ਹੈ।
ਹਾਂਜੀ, ਹਾਂ, ਬਹੁਤ
ਲੇਕਿਨ ਸਾਨੂੰ ਹਰ ਚੀਜ਼ ਦੀ ਫੈਸਿਲਿਟੀ ਮਿਲੀ, ਬਹੁਤ ਵਧੀਆ ਸਪੋਰਟ ਮਿਲੀ ਉਹਨਾਂ ਦੀ ਤਰਫੋਂ।
ਜ਼ਿਆਦਾਤਰ ਕਈ ਬਿਲਡਰ ਹੈ, ਕੋਈ ਫਰਾਡ ਵੀ ਕਰਦਾ ਹੈ, ਬਹੁਤ ਐਦਾਂ ਦਾ ਚੱਲਦਾ ਹੈ।
ਨਹੀਂ, ਪਰ ਏਦਾਂ ਦਾ ਤਾਂ ਕੁਛ ਨਹੀਂ।
Mannat Group ਤੁਹਾਨੂੰ ਵਧੀਆ ਤੁਹਾਨੂੰ ਡੀਲ ਦਿੱਤੀ ਹੈ,
ਵਧੀਆ, ਵਧੀਆ ਸਰ, ਨੇਚਰ ਵਾਈਜ਼ ਵੀ ਵਧੀਆ ਬੰਦੇ ਹੈ।
ਠੀਕ ਹੈ।
ਉਹਨਾਂ ਨੇ ਅੱਛਾ ਐਕਸਪੀਰੀਅੰਸ, ਉਹਨਾਂ ਨਾਲ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਅਸੀਂ ਸਾਰੀ ਆਪਣੀ ਫੈਮਿਲੀਜ਼ ਵੀ ਸ਼ੇਅਰ ਕਰਦੇ ਹਾਂ, ਬਹੁਤ ਸਾਰੇ ਲੋਕਾਂ ਨੂੰ ਵੀ ਦੱਸਦੇ ਹਾਂ ਵੀ ਨਹੀਂ, ਬਹੁਤ ਵਧੀਆ ਸਿਸਟਮ ਰਿਹਾ ਸਾਡਾ ਔਰ ਇਨਫੈਕਟ ਸਾਨੂੰ ਬਹੁਤ ਵਧੀਆ ਲੱਗਿਆ। ਬਾਕੀ ਨਿਤੇਸ਼ ਜੀ, ਮੇਰੇ ਫਰੈਂਡ ਦੀ ਵੀ ਇੱਕ ਡੀਲ ਚੱਲ ਰਹੀ ਹੈ ਰਿਤੇਸ਼ ਜੀ ਨਾਲ।
ਹਾਂਜੀ, ਹਾਂਜੀ।
ਤੇ ਉਹ ਮੇਰਾ ਫਰੈਂਡ ਸੀਗਾ, ਮਤਲਬ ਮੇਰਾ ਕਲੋਜ਼ ਫਰੈਂਡ ਹੈ, ਦਿੱਲੀ ਤੋਂ ਹੀ ਹੈ ਉਹ ਵੀ।
ਠੀਕ ਹੈ ਜੀ।
ਤੇ ਉਹ ਵੀ ਕਹਿੰਦਾ ਸੀ, ਕਹਿੰਦਾ ਯਾਰ ਤੂੰ, ਉਹ ਜਦ ਆਇਆ ਆਪਣੀ ਫੈਮਿਲੀ ਨਾਲ, ਉਹਨੇ ਵਿਜ਼ਿਟ ਕਰਿਆ ਸਾਡੇ ਘਰ ਜਦ ਆਇਆ ਇੱਕ ਵਾਰੀ।
ਹਾਂਜੀ।
ਤੇ ਉਹਨੇ ਕਿਹਾ ਏਰੀਆ ਤੁਹਾਡਾ ਵਧੀਆ ਵੀ ਸਾਨੂੰ ਵੀ ਕੋਈ ਪਲਾਟ ਵਗੈਰਾ ਦੱਸ ਦਿਓ।
ਠੀਕ ਹੈ ਜੀ।
ਫਿਰ ਉਹਨਾਂ ਨਾਲ ਗੱਲ ਚੱਲਦੇ ਤੇ ਫਿਰ ਮੈਂ ਰਿਤੇਸ਼ ਕੁਮਾਰ ਜੀ ਨਾਲ ਗੱਲ ਕਰੀ ਵੀ ਮੈਂ ਕਿਹਾ ਚਲੋ ਇੱਕ ਵਾਰ ਕੋਈ ਉਹਨਾਂ ਨੂੰ ਵਾਸਤੇ ਕੋਈ ਪਲਾਟ ਸੁਜੈਸਟ ਕਰੋ ਉਹਨਾਂ ਨੂੰ ਵੀ।
ਠੀਕ ਹੈ।
ਫਿਰ ਉਹਨਾਂ ਨੇ ਉਹਨਾਂ ਦੀ ਪਲਾਟ ਉਹਨਾਂ ਨੇ ਦਿਖਾਇਆ ਉਹਨਾਂ ਨੇ।
ਠੀਕ ਹੈ ਜੀ।
ਗੱਲ ਉਹਨਾਂ ਨੂੰ ਪਸੰਦ ਆ ਗਈ, ਸਭ ਕੁਝ ਵਧੀਆ ਲੱਗਿਆ ਉਹਨਾਂ ਨੂੰ, ਉਹਨਾਂ ਨੇ ਪਲਾਟ ਦੀ ਡੀਲ ਵੀ ਕਰੀ, ਬਟ ਉਹਨਾਂ ਨੂੰ ਪ੍ਰੋਬਲਮ ਸੀ ਕਿ ਥੋੜੀ ਫੰਡ ਦੀ।
ਫੰਡ ਦੀ।
ਕਿਉਂਕਿ ਫਿਰ ਫੰਡ ਦਾ ਫਿਰ ਉਹਨਾਂ ਨੇ ਰਿਤੇਸ਼ ਕੁਮਾਰ ਜੀ ਨੇ ਕਿਹਾ ਮੈਂ ਉਹਨਾਂ ਦੇ ਲੋਨ ਦਾ ਸੈਟਲਮੈਂਟ ਕਰਵਾ ਦੇਣਾ ਸਾਰਾ, ਜਿੰਨੀ ਸਿਸਟਮ ਹੈ ਉਹਨਾਂ ਦਾ ਲੋਨ ਦਾ ਸੈਟਲ ਕਰਵਾਤਾ। ਫਿਰ ਉਹਨਾਂ ਨੇ ਸਾਰਾ ਲੋਨ ਦਾ ਉਹਨਾਂ ਦਾ ਪੇਪਰ ਵਰਕ ਵਗੈਰਾ ਮੰਗਵਾਇਆ, ਸਾਰਾ ਉਹਨਾਂ ਪੇਪਰ ਵਰਕ ਓਕੇ ਕਰਵਾ ਕੇ ਆਲਮੋਸਟ ਉਹਨਾਂ ਦਾ ਡਨ ਹੈ।
ਠੀਕ ਹੈ ਜੀ।
ਮੈਂ ਕਿਹਾ ਸ਼ਾਇਦ ਮਹੀਨਾ ਸਵਾ ਮਹੀਨਾ ਹੀ ਹੋਇਆ ਉਹਨਾਂ ਨੂੰ ਵੀ।
ਹਾਂ, ਇੰਨਾ ਤੇ ਕੋਈ
ਹਾਂ, ਕਲੀਅਰ ਹੋ ਗਿਆ ਉਹਨਾਂ ਦਾ ਸਾਰਾ। ਉਹ ਹੀ ਮੈਨੂੰ ਕਹਿ ਰਹੇ ਸੀ ਕਿ ਉਹਨਾਂ ਦਾ ਵੀ ਆਪਣਾ ਪਲਾਟ ਦਾ ਉਹਨਾਂ ਨੇ ਕਰ ਲਿਆ ਸਿਸਟਮ।
ਠੀਕ ਹੈ ਜੀ।
ਫਰੈਂਡ ਨੇ। ਮੈਂ ਕਿਹਾ ਚਲੋ ਬਹੁਤ ਵਧੀਆ, ਇਸ ਤੋਂ ਵਧੀਆ ਫੈਸਿਲਿਟੀਜ਼ ਵਗੈਰਾ ਵਧੀਆ ਮਿਲ ਜਾਂਦੀਆਂ ਰਿਤੇਸ਼ ਕੁਮਾਰ ਜੀ ਕੋਲੋਂ।
ਚਲੋ, ਤੁਹਾਨੂੰ ਵੀ ਮੁਬਾਰਕਾਂ ਤੇ ਤੁਹਾਡੇ ਫਰੈਂਡ ਨੂੰ ਵੀ ਮੁਬਾਰਕਾਂ, ਤੁਸੀਂ ਜੁੜੇ ਤੇ ਵਿਸ਼ਵਾਸ ਤੁਹਾਡਾ ਕਾਇਮ ਰਹੇਗਾ।
Thank you so much ਜੀ। ਬਿਲਕੁਲ, ਬਿਲਕੁਲ, ਵਿਸ਼ਵਾਸ ਸਰ ਪੂਰਾ ਕਾਇਮ ਹੈ, ਵਿਸ਼ਵਾਸ ਕਾਇਮ ਹੁੰਦਾ ਤਾਂ ਹੀ ਗੱਲ ਬਣਦੀ ਹੈ।
ਹਾਂਜੀ। ਠੀਕ ਹੈ ਅਨਿਲ ਕੁਮਾਰ ਜੀ।
ਠੀਕ ਹੈ ਜੀ ਨਿਤੇਸ਼ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਕੀਮਤੀ ਸਮਾਂ ਦੇਣੇ ਵਾਸਤੇ।
ਸ਼ੁਕਰੀਆ ਸਰ, ਸ਼ੁਕਰੀਆ। ਤੁਸੀਂ ਇੰਨਾ ਇੰਨਾ ਟਾਈਮ ਕੱਢ ਕੇ ਸਾਡੇ ਕੋਲ ਵੀ ਆਏ 2 ਸਾਲ ਬਾਅਦ।
ਨਹੀਂ, ਮਗਾ ਤੁਹਾਡੇ ਵਿਚਾਰ ਜ਼ਰੂਰੀ ਚਾਹੀਦੇ ਆ।
ਜ਼ਰੂਰ, ਜ਼ਰੂਰ।
ਜੋ ਤੁਹਾਨੂੰ ਸਰਵਿਸ ਦਿੱਤੀ ਹੈ, ਜੋ ਤੁਹਾਡੇ ਤੇ ਮਗਾ ਉਹਦਾ ਬਣਦਾ ਤਾਂ ਹੈਗਾ ਤੁਹਾਡੇ ਤੋਂ ਵਿਚਾਰ ਤੁਹਾਡੇ ਨਾਲ ਵਾਰਤਾਲਾਪ ਕਰਨੀ ਬਣਦੀ ਹੈ।
ਸਰਵਿਸ ਤੁਹਾਡੀ ਬਹੁਤ ਵਧੀਆ ਸੀਗੀ। ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਜੀ ਤੁਹਾਡੇ ਨਾਲ ਬਹੁਤ ਬੰਦੇ ਲੋਕ ਜੁੜਨ।
ਹਾਂਜੀ।
ਜਿੰਨੇ ਵੀ, ਮੈਂ ਤਾਂ ਕਹਿੰਦਾ ਨਵੇਂ ਤੁਹਾਡੇ Customer ਕੱਲ੍ਹ ਨੂੰ ਹੋਰ ਵੀ ਆਉਂਦੇ ਆ, ਜੇ ਤੁਸੀਂ ਅੱਜਕੱਲ੍ਹ ਕਰ ਰਹੇ ਹੋ।
ਹਾਂਜੀ ਹਾਂ।
ਤੇ ਬਹੁਤ ਅੱਛਾ ਕੰਮ ਕਰ ਰਹੇ ਹੋ। ਬਾਕੀ ਸਰ ਜੋ ਵੀ ਹੈ ਟਰਸਟਡ ਹੈਗੇ ਆ ਬਿਲਕੁਲ। ਜਿੰਨੇ ਵੀ ਨਵੇਂ ਲੋਕ ਜੁੜਨਾ ਚਾਹਣ, ਮੈਕਸਿਮਮ ਤੋਂ ਮੈਕਸਿਮਮ ਲੋਕਾਂ ਨਾਲ ਜੁੜਨ, ਅਸੀਂ ਤਾਂ ਇਹੀ ਚਾਹੁੰਦੇ ਹਾਂ। ਬਾਕੀ ਬਹੁਤ ਵਧੀਆ ਬੰਦੇ ਹੈ, ਬਹੁਤ ਵਧੀਆ ਇਹਨਾਂ ਦਾ ਗਰੁੱਪ ਹੈ, ਜਿਹੜੀ ਇਹਨਾਂ ਦੀ ਟੀਮ ਹੈ ਉਹ ਵੀ ਬਹੁਤ ਅੱਛੀ ਹੈ। Thank you so much.
ਅੱਜ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਅਨਿਲ ਕੁਮਾਰ ਜੀ ਦਾ ਐਕਸਪੀਰੀਅੰਸ ਸ਼ੇਅਰ ਕਰਾ ਦਿੱਤਾ ਹੈ ਤੇ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਹੋਰ ਵੀ ਇੱਦਾਂ ਦੀ ਵੀਡੀਓ ਦੇਖਣ ਲਈ ਤੇ ਹੋਰ ਪ੍ਰਾਪਰਟੀ ਦੀ ਜਾਣਕਾਰੀ ਲੈਣ ਲਈ ਸਾਡੇ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਕਾਲ ਕਰੋ ਤੇ Mannat Group ਦੀ ਟੀਮ ਨਾਲ ਕੰਟੈਕਟ ਕਰੋ ਤੇ ਇੱਦਾਂ ਦੀ ਹੋਰ ਵਧੀਆ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਸਤਿ ਸ੍ਰੀ ਅਕਾਲ, ਧੰਨਵਾਦ।